ਇਹ ਇਛਮਸਾਨ ਘਾਟ ਘੜੇ ਸਾਡੇ ਹਲਕੇ ਚ ਬਹੁਤ ਮਾੜੀ ਘਟਨਾ ਜੋ 6 ਸਾਲ ਪਹਿਲਾਂ ਸਾਡੇ ਭਰਾ ਦਲੀਪ ਸਿੰਘ ਨੇ ਆਪਣਾ ਬੇਟਾ ਪੜ੍ਹਾਈ ਵਾਸਤੇ ਜੁਆਸੇ ਤੇ ਜਿਆਸੀ ਸੋ ਸਾਲ ਪਹਿਲਾਂ ਪੀਆਰ ਵੀ ਹੋਈ ਪੜ੍ਹਾਈ ਵੀ ਹੋਈ ਸੋ ਕੁਝ ਗੈਂਗਸਟਰ ਦੀ ਕਮਾਂਗ ਜਿਹੜਾ ਨੇ ਆਖੇ ਭਰਾ ਦੇ ਬੇਟੇ ਨੂੰ ਜਸਦੀਪ ਨੂੰ ਗੋਲੀ ਮਾਰੀ ਤੇੰਤਰੀ ਦੀ ਘਟਨਾ ਸੋ ਕੱਲ ਡੈੱਡ ਬਡੀ ਆਈ ਹੈ ਸਵੱਜ ਇਛਮਸਾਨ ਘਾਟ ਦੇ ਵਿੱਚ ਸੰਸਕਾਰ ਕੀਤਾ ਗਿਆ ਪੂਰੇ ਹਲਕੇ ਚ ਸੋਗ ਦੀ ਲਹਿਰ ਹੈ ਇਨ ਸਾਰੇ ਹਲਕਾ ਸਵੇਰੋਂ ਵੀ ਸਮਸ਼ਾਨ ਘਟਰ ਅਜੋਨ ਦੀ ਲਾਸਟ ਦਰਸ਼ਨ ਕੀਤੇ ਆ ਤੇ ਬਹੁਤ ਦੁੱਖ ਦੀ ਖਬਰ ਹੈ ਸੋ ਮਨ ਨੂੰ ਦਾਸ ਆ ਕਿ ਇਹੋ ਜੀਆਂ ਜਿਹੜੀਆਂ ਘਟਨਾਵਾਂ ਹੁੰਦੀਆਂ ਜਵਾਨ ਮੌਤ ਜਵਾਨ ਬੱਚੇ ਮਾਂ ਪਿਓ ਦੇ ਚਲ ਜਾਂਦੇ ਆ ਸੋ ਉਹਨਾਂ ਦੇ ਅੱਗੇ ਰਹਿਣ ਨੂੰ ਅੱਖ ਨਹੀਂ ਕੱਲਾ ਕੱਲਾ ਪੁੱਤ ਸੀ ਸੋ ਬਹੁਤ ਮਾੜੀ ਖਬਰ ਹੈ ਬਹੁਤ ਦੁੱਖ ਹੈ ਖੜੇ ਅੰਝ ਸੋਗ ਦੇ ਵਿੱਚ ਪਰ ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਇਹੋ ਜੀ ਕਿਸੇ ਦੁਸ਼ਮਣ ਨੂੰ ਵੀ ਨਾ ਆਹੋ ਜੀ ਕੋਈ ਪਰਿਵਾਰ ਤੇ ਦੁੱਖ ਆਵੇ ਇਹ ਜੀ ਮੌਤ ਨਾ ਆਵੇ ਤੋ ਬਹੁਤ ਮਾੜੀ ਜਿਹੜੀ ਮੌਤ ਇਸ ਪਰਿਵਾਰ ਨਾਲ ਹੋਈ ਹੈ ਸਾਡੇ ਹਲਕੇ ਦੀ ਹੋਈ ਹੈ। ਸੋ ਪਰਮਾਤਮਾ ਨੂੰ ਇਹੀ ਬੇਨਤੀ ਕਰਦੇ ਆ ਕਿ ਇਹੋ ਜੀ ਘਟਨਾ ਕਿਸੇ ਪਰਿਵਾਰ ਨਾਲ ਨਾ ਵਾਪਰੇ। ਜੁਜੀ ਸਿੰਘ ਮੈਂ ਯੂ ਐਸ اے ਰਹਿਣਾ ਵੈਸੇ ਮੇਰਾ ਪੁੱਛੋ ਪੈਂਡ ਆਸੀ ਗਲਾ। ਇਹਦਾ ਨਾਮ ਜਸਦੀਪ ਸਿੰਘ ਉਦੋਂ ਜਸੂ ਕਹਿੰਦੇ ਨਿਕਨੇਮ। ਹੁਣ ਘਰੋਂ ਗਿਆ ਵਾ ਇਹਨੇ ਜਾ ਕੇ ਗੱਡੀ ਧਵਾਈ ਆ ਤੇ ਉਦੋਂ ਬਾਅਦ ਇਹਨੇ ਕਾਫੀ ਪੀਤੀ ਆ। ਉਹ ਅਸੀਂ ਸਟੇਟਮੈਂਟਾਂ ਘਟਾ ਕੇ ਦੇਖੀਆਂ ਨੇ। ਕੋਈ ਗੱਲ ਨਹੀਂ ਸੀ ਇਦਾਂ ਦੀ ਫੋਨ ਤੇ ਨਾਰਮਲ ਗੱਲ ਕਰਦਾ ਸੀਗਾ ਨਾ ਉਦੋਂ ਥੋੜੇ ਟਾਈਮ ਬਾਅਦ ਜਾ ਕੇ ਇਹਨੇ ਆਪਦੇ ਡੈਡੀ ਨਾਲ ਵੀਡੀਓ ਕਾਲ ਕੀਤੀ ਆ ਆਪਦੀ ਦਾਦੀ ਨਾਲ ਵੀਡੀਓ ਕਾਲ ਕੀਤੀ ਆ ਉਦੋਂ ਥੋੜੇ ਟਾਈਮ ਬਾਅਦ ਫੋਨ ਸਵਿਚ ਆਫ ਹੋ ਗਿਆ ਤੇ ਇਹਦੇ ਡੈਡੀ ਨੇ ਕਿਹਾ ਵੀ ਮੈਨੂੰ ਸੁਮਾਰ ਕੇ ਮੂੰਹ ਦਿਖਾ ਕਹਿੰਦੇ ਲਓ ਦੇਖ ਲਓ ਸੁਮਾਰ ਕੇ ਦੇਖ ਲਓ ਉਸ ਤੋਂ ਬਾਅਦ ਫੋਨ ਸਵਿਚ ਆਫ ਹੋ ਗਿਆ ਉਦੋਂ ਮਰ ਪਤਾ ਨਹੀਂ ਵੀ ਇਹ ਗੱਲ ਕੀ ਆ ਕੀ ਨਹੀਂ ਕਿਉਂਕਿ ਸੁਸਾਇਟੂ ਕਰ ਹੀ ਨਹੀਂ ਸਕਦਾ ਯਾਰ ਸਾਨੂੰ ਤਾਂ ਲੱਗ ਰਿਹਾ ਨਹੀਂ ਉਹ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਆ ਇਹ ਗੋਲੀ ਵੱਜੀ ਹੋਈ ਸੀ ਉਹਦੇ ਗੋਲੀ ਜਾਂਦੀ ਇਦਰੋਂ ਦੀ ਮਾਰ ਕਿੱਦਨੀ ਨਿਕਲੀ ਹੋਈ ਸੀਗੀ ਗੋਲੀ ਤੇ ਹੁਣ ਪੁਲਿਸ ਫਿਰ ਫਾਈਨਲ ਜਦੋਂ ਆਊ ਰਿਪੋਰਟ ਫਿਰ ਲੱਗ ਜੂ ਪਤਾ ਸਾਰਾ ਕੰਮ ਕੀ ਕਰਦਾ ਸੀ ਉੱਥੇ ਜੀ ਉੱਥੇ ਟਰੱਕ ਚਲਾਉਂਦਾ ਸੀ ਜਿਹੜੇ ਸ਼ਹਿਰ ਚਲਾਉਂਦਾ ਸੀ ਇਹ ਬੇਕਰ ਫੀਲਡ ਹਾਂਜੀ ਕਿੰਮਾ ਹੋ ਗਿਆ ਜੀ ਤਕਰੀਬਨ 5.5 ਸਾਲ ਹਾਂਜੀ ਅੱਜ ਇੱਥੇ ਸੰਸਕਾਰ ਕੀਤਾ ਹੈ ਹਾਂਜੀ ਅੱਜ ਇੱਥੇ ਸੰਸਕਾਰ ਪੱਕਾ ਸੀਗਾ ਹੀ ਉੱਥੇ ਹਾਂਜੀ ਹਾਂਜੀ ਗ੍ਰੀਨ ਕਾਰਡ ਹੋਲਡਰ ਸੀਗਾ ਠੀਕ ਹੈ ਜੀ ਹਾਂਜੀ ਮੈਰਿਜ ਹੋਈ ਨਹੀਂ ਨਹੀਂ ਜੀ 22 ਸਾਲ ਦੀ ਉਮਰ ਸੀ ਸਾਰੀ ਤੇ 23 ਮਹੀਨੇ ਲੱਗਿਆ ਸੀਗਾ ਮੈਰਿਜ ਦੀ ਕਾਰਡ ਐਚੀ ਪਲਾਨ ਬਸ 2 ਕੁ ਮਹੀਨਿਆਂ ਤੱਕ ਜਾਨੂ ਇੱਧਰ ਇਹ ਬਾਣਾ ਵਾਰਤ ਗਿਆ ਪ੍ਰਵਿੰਦਰ ਸਿੰਘ ਮੇਰਾ ਨਾਮ ਹੈ ਸਰਪੰਚ ਪੁਆਗਲਾ ਠੀਕ ਹੈ ਇਹ ਬਾਹਰ ਸੀਗਾ ਜੀ ਅਮਰੀਕਾ ਅਮਰੀਕਾ ਜੀ ਹਾਂਜੀ ਅੱਛਾ ਉੱਥੇ ਬਰਨ ਹੀ ਲੱਗਿਆ ਵੀ ਕੀ 22 ਦਿਨ ਬਾਅਦ ਆਇਆ ਕਟਬੁੜੀ ਹਾਂਜੀ ਕਿਦਾਂ ਹੋਇਆ ਹੱਸਿਆ ਨਹੀਂ ਪਤ ਲੱਗਿਆ ਕੁੜੀ ਕਿਦਾਂ ਲੱਗਿਆ ਇਹ ਤਾਂ ਨਹੀਂ ਫਰਕ ਲੱਗਿਆ ਕਿਦਾਂ ਹੋਇਆ ਜੀ ਹਾਂਜੀ ਸਰਕਾਰ ਕੀਤਾ ਗਿਆ ਪਿੰਡ ਦੇ ਵਿੱਚ ਅੱਜ ਸਰਕਾਰ ਕਰਿਆ ਜੀ ਇਹ ਕਿੰਦਾ ਇਹ ਦਿਲਜੀਤ ਸਿੰਘ ਦਾ ਮਾਰਕਟ ਦਾ ਮੁੰਡਾ ਸੀ ਜੀ ਕਿੰਨੀ ਉਮਰ ਸੀ ਜੀ 23 ਸਾਲ ਲੱਗਿਆਗਾ ਜੀ ਅੱਛਾ ਹਾਂਜੀ ਮੈਰਿਜ ਹੋਈ ਸੀ ਨਹੀਂ ਮੈਂ ਬਿਲਕੁਲ ਭੈਣ ਭਾਈ ਕੋਈ ਨਹੀਂ ਨਹੀਂ ਹੋ ਰਹੀ ਜੀ ਇਕਲੋਤੇ ਸੀ ਇਕਲੋਤੇ ਸੀ ਕਿੰਨਾਕ ਸਮਾਂ ਹੋ ਗਿਆ ਸੀ ਗੇਨ ਦੇ ਵਿੱਚ ਇਹ ਹੋ ਗਏ 6-7 ਸਾਲ